ਦੋ ਢਾਈ ਘੰਟੇ ਬਾਅਦ ਹੁੰਦਾ ਸੀ, ਢਾਈ ਘੰਟੇ ਚਾਰ ਚੱਲਣੀ ਆ।
ਅੱਛਾ, ਮਤਲਬ ਕਿ ਬਾਬਾ ਸੁੰਦਰ ਸਿੰਘ ਜੀ, ਇਹ ਇੱਕ ਕਿਹੜੇ ਸੰਨ ਦੀ ਗੱਲ ਹੈ ਲਗਭਗ?
ਉੱਨੀ ਸੌ ਤਰਤਾਲੀ ਦਾ, ਉਸ ਤੋਂ ਬਹੁਤ ਪਹਿਲੇ ਦੀ ਗੱਲ ਹੈ ਸਰ।
ਮਤਲਬ ਉੱਨੀ ਸੌ ਤਰਤਾਲੀ ਚ ਉਹਨਾਂ ਦਾ ਅਕਾਲ ਚਲਾਣਾ ਹੋਇਆ, ਇਹ ਉਸ ਤੋਂ ਪਹਿਲੇ ਦੀ ਗੱਲ ਹੈ। ਹੂੰ। ਚਲੋ, ਆਪਸੀ ਸਾਂਝ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ
ਦਾਸ ਤੇਜਿੰਦਰਪਾਲ ਸਿੰਘ, ਅੱਜ ਮੈਂ ਪਹੁੰਚਿਆ ਹਾਂ ਨੌਸ਼ਹਿਰਾ ਦੇ ਨੌਨਿਹਾਲ ਇਲਾਕੇ ਦੇ ਵਿੱਚ, ਜਿੱਥੇ ਕਿ ਗੁਰਦੁਆਰਾ ਸੰਤ ਬਾਬਾ ਸੁੰਦਰ ਸਿੰਘ ਜੀ ਦੀ ਯਾਦਗਾਰ ਜੋ ਇੱਥੇ ਬਣਿਆ ਹੋਇਆ ਹੈ। ਇੱਥੇ ਅਸੀਂ ਆਏ ਸੀ ਇੱਕ ਕਵਰੇਜ ਦੇ ਲਈ, ਜਿੱਥੇ ਕਿ ਜਾਂਬਾਜ਼ ਖਾਲਸਾ ਗੱਤਕਾ ਅਖਾੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਥੇ ਆਪਣੇ ਸ਼ਾਨੋ ਸ਼ੌਕਤ ਦੇ ਨਾਲ ਇੱਕ ਪ੍ਰੋਗਰਾਮ ਜਿਹੜਾ ਨਾ ਉਹ ਕਰਵਾਉਂਦੇ ਨੇ, ਤਿੰਨ ਦਿਨ ਤਿੰਨ ਰੋਜ਼ਾ ਜਿਹੜਾ ਬੱਚਿਆਂ ਦਾ ਕੈਂਪ। ਲੇਕਿਨ ਇੱਥੇ ਹੀ ਇੱਕ ਮੇਰੀ ਮੁਲਾਕਾਤ ਹੋਈ, ਸਾਡੇ ਨਾਲ ਸਾਡੇ ਬਜ਼ੁਰਗ ਖੜੇ ਨੇ ਸਰਦਾਰ ਸੰਗਤ ਸਿੰਘ ਜੀ। ਸਭ ਤੋਂ ਪਹਿਲਾਂ ਆਓ ਇਹਨਾਂ ਦਾ ਸਵਾਗਤ ਕਰੀਏ। ਸੰਗਤ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਬੁਲਾਉਂਦੇ ਸਮੇਂ ਤੁਸੀਂ ਇਹਨਾਂ ਦੀ ਇਹਨਾਂ ਦੇ ਹੱਥਾਂ ਨੂੰ, ਇਹਨਾਂ ਦੀਆਂ ਬਾਹਾਂ ਨੂੰ ਦੇਖ ਲਿਆ ਹੋਵੇਗਾ, ਜਿਸ ਦੇ ਕਾਰਨ ਮੈਂ ਅੱਜ ਇਹਨਾਂ ਨੂੰ ਤੁਹਾਡੇ ਸਨਮੁਖ ਪੇਸ਼ ਕਰਨਾ ਚਾਹੁੰਦਾ ਵਾਂ। ਅਖੀਰ ਸਾਡੇ ਵਰਗੇ ਅਤੇ ਹੋਰ ਵੀ ਜਿਹੜੇ ਨੌਜਵਾਨ ਨੇ, ਖਾਸ ਕਰਕੇ ਜਿਹੜੇ ਗੁਰੂ ਘਰਾਂ ਦੇ ਵਿੱਚ ਆ ਕੇ ਸੇਵਾ ਤੱਕ ਕਰਨਾ ਤਾਂ ਦੂਰ, ਮੱਥਾ ਤੱਕ ਟੇਕਣ ਨੂੰ ਨਹੀਂ ਆਉਂਦੇ, ਕਿਉਂਕਿ ਮੱਥਾ ਟੇਕਣ ਦੇ ਲਈ ਵੀ ਦੋ ਗੁੱਟਾਂ ਦੀ ਜ਼ਰੂਰਤ ਪੈਂਦੀ ਹੈ। ਜਦੋਂ ਆਪਾਂ ਗੁਰੂ ਸਾਹਿਬ ਦੇ ਸਾਹਮਣੇ ਮੱਥਾ ਟੇਕਦੇ ਹਾਂ ਤਾਂ ਦੋ ਗੁੱਟਾਂ ਦੀ ਸਾਨੂੰ ਜ਼ਰੂਰਤ ਪੈਂਦੀ ਹੈ, ਦੋਵੇਂ ਹੱਥ ਵਿਛਾਉਣੇ ਪੈਂਦੇ ਆ। ਪਰ ਦਾਦ ਦੇਣੀ ਪਵੇਗੀ ਇਹਨਾਂ ਬਜ਼ੁਰਗਾਂ ਦੀ, ਸੰਗਤ ਸਿੰਘ ਜੀ ਦੀ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਸੰਗਤ ਜੀ ਦੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ। ਇਹ ਹਾਦਸਾ ਜਨਮਜਾਤ ਆ ਜਾਂ ਬਾਅਦ ਵਿੱਚ ਕਿਤੇ ਵਾਪਰਿਆ?
ਇਹ ਬਾਬਾ ਜੀ ਬਾਬਾ ਸਾਹਿਬ, ਅਠਾਈ ਦਸੰਬਰ ਦੋ ਹਜ਼ਾਰ ਪੰਜ
ਬਾਅਦ ਵਿੱਚ ਵਾਪਰਿਆ। ਕੀ ਐਸਾ ਕੀ ਹੋਇਆ ਸੀ?
ਮੈਂ ਸਵੇਰੇ ਡਿਊਟੀ 'ਤੇ ਜਾਣਾ ਸੀ ਅਤੇ ਮੇਰੇ ਕੋਲ ਹੈਂਡੀ ਹੈ ਉਹ ਗੈਸ ਸਿਲੰਡਰ ਸੀ, ਛੋਟਾ ਸਿਲੰਡਰ ਸੀ ਤਿੰਨ ਲੀਟਰ ਵਾਲਾ।
ਹੂੰ ਹੂੰ ਛੋਟਾ ਸਿਲੰਡਰ। ਜੀ ਜੀ। ਹੂੰ
ਕਿਉਂਕਿ ਮੈਂ ਉਸਨੂੰ ਰੋਟੀ ਖਾਣ ਦੇ ਸਮੇਂ ਨਾ ਤਾਂ ਲਾਈਟ ਹੁੰਦੀ ਸੀ, ਨਾ ਡਿਊਟੀ 'ਤੇ ਜਾਣ 'ਤੇ ਅਤੇ ਨਾ ਸ਼ਾਮੀ ਰੋਟੀ ਖਾਣ ਦਾ।
ਓਕੇ। ਹੂੰ
ਤੇ ਕੋਈ ਮੇਰੀ ਕਿਸਮਤ ਖਰਾਬ ਹੋਈ, ਉਹ ਫਾਲ ਆਇਆ ਉਸਨੂੰ ਕੁਛ ਤੋ ਉਹ ਬਲਾਸਟ ਹੋ ਗਿਆ ਸਵੇਰੇ ਸਾਢੇ ਪੰਜ ਵਜੇ।
ਓਹੋ, ਅੱਛਾ, ਮਤਲਬ ਛੋਟਾ ਸਿਲੰਡਰ ਬਲਾਸਟ ਹੋ ਗਿਆ ਸਵੇਰੇ ਸਾਢੇ ਪੰਜ ਵਜੇ।
ਸਵੇ ਸਵੇਰੇ ਸਾਢੇ ਪੰਜ ਮੇਰੀ ਡਿਊਟੀ 'ਤੇ ਜਾਣਾ ਸੀ ਅਤੇ ਇਹ ਮੇਰਾ ਹਫ਼ਤਾ ਵਾਪਰਿਆ, ਹਸਪਤਾਲ ਮੇਰੇ ਹੱਥ ਫ੍ਰੈਕਚਰ ਹੋ ਗਏ।
ਠੀਕ। ਓਹੋ,
ਅਤੇ ਜਦੋਂ ਮੈਨੂੰ ਬਖਸ਼ੀ ਨਗਰ ਪਹੁੰਚਾਇਆ ਗਿਆ ਤਾਂ ਉੱਥੇ ਜਾ ਕੇ ਕੱਟੇ ਗਏ ਸਨ,
ਅੱਛਾ, ਦੋਨੋਂ ਹੱਥ ਕੱਟ ਦਿੱਤੇ ਗਏ।
ਦੋਨੋਂ ਹੱਥ ਕੱਟੇ।
ਤੇ ਉਸ ਤੋਂ ਪਹਿਲਾਂ ਜੀ ਜਿਹੜੀ ਤੁਹਾਡੀ ਜ਼ਿੰਦਗੀ, ਤੁਸੀਂ ਕੀ ਡਿਊਟੀ, ਕਿਸ ਡਿਊਟੀ ਤੇ ਜਾਣਾ ਸੀ?
ਮੈਂ ਸੰਨ ਸੱਤਰ ਦੇ ਵਿੱਚ ਨੌਕਰ ਰਿਹਾ ਆਰਡਨੈਂਸ ਡਿਪੂ ਅਮਨੀਸ਼ਨ ਪੰਜ।
ਓਕੇ। ਤੇ ਉੱਥੋਂ ਫਿਰ ਤੁਸੀਂ ਪੈਨਸ਼ਨ ਆਏ ਬਾਅਦ ਵਿੱਚ, ਕਿਉਂਕਿ ਇਹ ਔਨ ਡਿਊਟੀ ਹੀ ਹੋਇਆ ਸੀ ਤੁਹਾਨੂੰ?
ਉੱਥੋਂ ਮੈਂ ਸਾਢੇ ਜਦ ਸਾ ਸਾਰਾ ਸਾਢੇ ਦਸ ਚਾਰ ਸਾਲ ਮੇਰੀ ਨੌਕਰੀ ਰਹਿੰਦੀ ਸੀ ਜਦੋਂ ਇਹ ਹਾਦਸਾ ਹੋਇਆ।
ਹੂੰ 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 ਹੂੰ
ਅਤੇ ਜਦੋਂ ਮੈਂ ਠੀਕ ਹੋਇਆ ਕੋਈ ਛੇ ਮਹੀਨੇ ਬਾਅਦ ਮੈਂ ਸੀ ਓ ਕੋਲ ਗਿਆ ਅਤੇ ਕਹਿਣ ਲੱਗਾ, ਭਾਈ ਤੇਰੀ ਤੇਰੀ ਡਿਊਟੀ ਰਹਿੰਦੀ ਹੈ, ਚੱਲ ਚੱਲ, ਉਹ ਮੈਂ ਕਰਾ ਕੇ ਘਰ ਭੇਜਾਂਗਾ, ਇੱਕ ਦਿਨ ਵੀ ਨਹੀਂ ਛੱਡਾਂਗਾ ਮੈਂ।
ਓਕੇ, ਠੀਕ।
ਤੇ ਮੈਂ ਆਪਣੀ ਨੌਕਰੀ ਪੂਰੀ ਕਰਕੇ ਦੋ ਹਜ਼ਾਰ ਦਸ ਦੇ ਵਿੱਚ ਤੀਹ ਜੂਨ ਨੂੰ ਮੈਂ ਜਲਦੀ ਇਸੇ ਤੀਹ ਨੂੰ ਜਿਹੜੀ ਜੂਨ ਚੱਲ ਰਹੀ ਹੈ, ਮੈਂ ਉੱਠ ਰਹੀ, ਪੰਦਰਾਂ ਸਾਲ ਹੋ ਜਾਣਗੇ।
ਅ, ਤੋ ਤੁਸੀਂ ਦੇਖਿਆ ਕਿ Sangat Singh ਜੀ ਇੱਕ ਐਕਸ ਸਰਵਿਸਮੈਨ ਨੇ, ਅ, ਭਾਰਤੀ ਫੌਜ ਦੇ ਵਿੱਚ ਆਰਡੀਨੈਂਸ ਦੇ ਵਿੱਚ ਇਹਨਾਂ ਨੇ ਸੇਵਾ ਵੀ ਕੀਤੀ ਹੋਈ ਔਰ ਉੱਥੋਂ ਪੈਨਸ਼ਨ ਇਹ ਜਿਹੜੇ ਨੇ ਆਏ ਹੋਏ ਨੇ। ਹੁਣ ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਸਵੇਰ ਤੋਂ ਤੁਹਾਨੂੰ ਦੇਖ ਰਿਹਾ ਹਾਂ ਕਿ ਤੁਸੀਂ ਲਗਾਤਾਰ ਕੰਮ ਕਰੀ ਜਾ ਰਹੇ ਹੋ, ਸੇਵਾ ਕਰੀ ਜਾ ਰਹੇ ਹੋ। ਇੱਥੇ ਹੁਣ ਕੋਈ ਜੌਬ ਕਰਦੇ ਹੋ ਜਾਂ ਕਿਸ ਤਰੀਕੇ ਦੇ ਨਾਲ ਤੁਸੀਂ
ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਕਿਸ ਤਰ੍ਹਾਂ ਪਹੁੰਚੇ? ਜੀ ਜੀ।
ਮੈਂ ਸੇਵਾ ਬਚਪਨ ਦੀ ਉੱਨੀ ਸੌ ਇਕਾਹਠ ਦੇ ਵਿੱਚ ਇਸ ਗੁਰਦੁਆਰੇ ਦੀ ਸਾਰੀ ਆਈ ਉਹ ਥੱਲੇ ਜਿੱਥੇ ਸਾਡਾ ਹੁਣ ਸ਼ਮਿਆਨੇ ਲੱਗੇ ਆ, ਉਦੋਂ ਬਚਪਨ ਮੈਂ ਇੱਥੇ ਰਹਿੰਦਾ ਸੀ।
ਅੱਛਾ। ਹਾਂਜੀ ਹਾਂਜੀ। ਓ
ਬਚਪਨ ਦੀ ਸੇਵਾ ਕਰਦੇ ਸੀ, ਦਿਨ ਰਾਤ ਕਰਦੇ ਰਹੇ ਹਾਂ।
ਜੀ ਜੀ।
ਉਸ ਤੋਂ ਬਾਅਦ ਸੰਸਦ ਦੇ ਵਿੱਚ ਨੌਕਰ ਹੋ ਗਿਆ ਮੈਂ, ਨੌਕਰ ਹੋ ਗਿਆ ਸੁੰਦਰ ਸਿੰਘ ਦਾ ਦੇ ਯਾਦਗਾਰ ਗੁਰਦੁਆਰੇ।
ਅੱਛਾ, ਕਿਹੜੇ ਸੰਤ ਬਾਬਾ ਸੁੰਦਰ ਸਿੰਘ ਜੀ ਦੇ ਨਾਲ? ਓਹੋ।
ਅਤੇ ਫਿਰ ਚਾਲੀ ਸਾਲ ਵੀ ਜਦੋਂ ਮੈਂ ਕਦੇ ਕਿਤੇ ਕਿਤੇ ਨੌਕਰੀ, ਕਦੇ ਕਿਤੇ ਕਦੇ ਕਿਤੇ ਅਸੀਂ ਹੁੰਦੇ ਸੀ, ਤਾਂ ਜਦੋਂ ਆਇਆ ਕਰਦੇ ਸੀ ਮੈਂ ਫਿਰ ਵੀ ਮੈਂ ਸੇਵਾ ਆਪਣੀ ਨਿਭਾਇਆ ਕਰਦਾ ਸੀ।
ਜੀ ਜੀ ਜੀ। ਤੇ ਹੂੰ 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 ਹੂੰ।
ਲਾਊਡ ਸਪੀਕਰ ਦੀ ਡਿਊਟੀ ਜਾਂ ਕੋਈ ਵੀ ਲੰਗਰ ਪਾਣੀ ਦੀ ਉਹ ਮੈਂ ਕਰਿਆ ਕਰਦਾ ਸੀ।
ਤੇ ਹੁਣ ਇੱਥੇ ਮੁੜ ਕੇ ਤੁਹਾਨੂੰ ਡਿਊਟੀ ਮਿਲ ਗਈ ਜਾਂ ਕਿਸ ਤਰੀਕੇ?
ਅਤੇ ਮੁੜ ਕੇ ਮੈਂ ਜਦੋਂ ਘਰ ਆਇਆ ਤਾਂ ਮੈਂ ਘਰ ਜਾਂਦਾ ਸੀ, ਮੇਰਾ ਬੱਚਾ ਛੋਟਾ ਉਹ ਸੇਵਾ 'ਚ ਆਉਂਦਾ ਹੁੰਦਾ ਸੀ ਅਤੇ ਕਹਿਣ ਲੱਗਾ ਜੀ ਤੂੰ ਡੈਡੀ ਨੂੰ ਆਪਣੇ ਸਾਡੀ ਟੋਕਰੀ 'ਤੇ ਭੇਜ ਦੇ, ਅਸੀਂ ਕਦੀ ਜੰਮੂ ਹੁੰਦੇ ਹਾਂ, ਕਾਰ ਸੇਵਾ ਨੌਸ਼ਹਿਰੇ ਛਠੀ ਪਾਤਸ਼ਾਹੀ ਗੁਰਦੁਆਰਾ ਚੱਲ ਰਹੀ ਹੈ ਅਤੇ ਸਾਡੇ ਕੋਲ ਸਭ ਬੰਦਾ ਨਹੀਂ, ਅਤੇ ਤੁਸੀਂ ਆ ਕੇ ਸਾਡੀ ਟੋਕਰੀ 'ਤੇ।
ਹੂੰ ਹੂੰ। ਅੱਛਾ, ਓਕੇ। ਜੀ ਜੀ ਜੀ। ਅੱਛਾ, ਤੁਹਾਨੂੰ ਮਤਲਬ ਕਿ ਬੁਲਾਇਆ ਗਿਆ ਇੱਥੇ ਸੇਵਾ ਵਾਸਤੇ।
ਬੁਲਾਇਆ ਗਿਆ, ਬੁਲਾਇਆ ਗਿਆ।
ਤੇ ਕਿਆ ਕੁਛ ਇੱਥੇ ਕੋਈ ਤਨਖਾਹ ਵਗੈਰਾ ਤੇ ਆਉਂਦੇ ਹੋ ਜਾਂ?
ਨਹੀਂ ਸਰ, ਨਹੀਂ ਤਨਖਾਹ ਇੱਥੇ ਬਾਬਿਆਂ ਨੇ ਆ ਕੇ
ਅੱਛਾ, ਮਤਲਬ ਮਹਾਰਾਜ ਦੀ ਕਿਰਪਾ ਹੈ, ਚੜ੍ਹਦੀ ਕਲਾ ਹੈ।
ਪੈਨਸ਼ਨ ਮੈਨੂੰ ਮਿਲ ਰਹੀ ਹੈ ਗੌਰਮੈਂਟ ਦੀ, ਅਤੇ ਬਾਬਾ ਜੀ ਨੇ ਫਿਰ ਤਨਖਾਹ ਵਾਸਤੇ ਕਿਹਾ, ਮੈਂ ਨਹੀਂ।
ਕਿਆ ਬਾਤ।
ਇੱਥੇ ਆ ਕੇ ਬਾਬੇ ਨੇ ਬਹੁਤ ਹੀ ਕੰਮ ਕੀਤਾ ਸਾਡੇ, ਅਸੀਂ ਯੋਗ ਨਹੀਂ ਸੀ ਅਤੇ ਜੋ ਕੁਛ ਇਹਨਾਂ ਨੇ ਆਪਣੇ ਕੀਤਾ।
ਤੇ ਕਿੰਨੀ ਦੇਰ ਹੋ ਗਈ?
ਦੋਵੇਂ ਬਾਬੇ ਜੀ, ਬਾਬਾ ਵੀਰਾ ਜੀ ਦਾ ਬਾਬਾ ਕਰਨੈਲ ਸਿੰਘ ਇੱਥੇ ਸਾਡੇ ਕੋਲ ਵਿਰਾਜ ਗਏ, ਸਮਾਪਤੀ ਹੋ ਗਈ ਉਹਨਾਂ ਦੀ।
ਉਹ ਹੂੰ ਹੂੰ। ਮਤਲਬ ਤੁਸੀਂ ਦੋਨਾਂ ਦੇ ਸਮਕਾਲੀਨ ਰਹੇ ਹੋ, ਨਾਲ ਉਹਨਾਂ ਦੇ ਸਾਥ ਵਿੱਚ ਤੁਸੀਂ।
ਅਤੇ ਉਹ ਇਸ ਸੰਗਤ ਨੂੰ ਦੇਖ ਕੇ ਆਪਣੀ ਉਹ ਜੀਵਨ ਇੱਥੇ ਦੇ ਬੈਠੇ ਆ।
ਓਹ।
ਅਤੇ ਸਾਰਾ ਉਹਨਾਂ ਦੇ ਜਾਣ ਦੇ ਨਾਲ ਫਿਰ ਜੰਮੂ ਕਸ਼ਮੀਰ ਦੀ ਸੰਗਤ ਨੂੰ, ਬਲਕਿ ਇਸ ਗੁਰਦੁਆਰੇ ਨੇ ਸੰਗਤ ਜੰਮੂ ਕਸ਼ਮੀਰ ਦੀ ਪੂਰੇ ਸੰਗਤ ਨੂੰ ਬੜਾ ਘਾਟਾ ਹੋਇਆ, ਉਹਨਾਂ ਦੇ ਜਾਣ 'ਤੇ ਬਹੁਤ ਹੀ ਘਾਟਾ ਹੋਇਆ, ਜਿਹੜਾ ਉਹ ਸਦਮਾ ਸਾਡੇ ਦਿਲ 'ਚੋਂ ਨਹੀਂ ਜਾ ਰਿਹਾ।
ਪੂਰੀ ਸੰਗਤ ਨੂੰ, ਬਿਲਕੁਲ ਬਿਲਕੁਲ, ਬਹੁਤ ਘਾਟਾ ਹੋਇਆ, ਬਹੁਤ ਘਾਟਾ ਹੋਇਆ ਕਿਉਂਕਿ ਜੀ ਹੂੰ। ਪਰ ਆਮ ਤੌਰ 'ਤੇ ਦੇਖਿਆ ਜਾਂਦਾ ਹੈ ਕਿ ਨੌਜਵਾਨ ਜਿਹੜੇ ਨੇ ਅ, ਸਾਡੇ ਵਰਗੇ, ਜਿਨ੍ਹਾਂ ਦੀਆਂ ਹੱਥ ਪੈਰ ਬਾਹਾਂ ਅੱਖਾਂ ਸਭ ਕੁਝ ਓਕੇ ਹੈ, ਪਰ ਉਹ ਫਿਰ ਵੀ ਇੱਥੇ ਆ ਕੇ ਸੇਵਾ ਨਹੀਂ ਕਰਦੇ, ਉਹਨਾਂ ਵਾਸਤੇ ਕੋਈ ਸੁਨੇਹਾ?
ਸੁਨੇਹਾ ਕਿ ਜੀ ਉਹਨਾਂ ਨੂੰ ਪਰਮਾਤਮਾ ਆਪੇ ਹੀ ਉਹ ਲਾਵੇ, ਅਤੇ ਉਹ ਜ਼ਬਰਦਸਤੀ ਕਿਸੇ ਸੇਵਾ ਕਰਾ ਵੀ ਨਹੀਂ ਸਕਦਾ।
ਪਰ ਫਿਰ ਵੀ ਕਿਉਂਕਿ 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 ਤੁਸੀਂ ਅ, ਇੱਕ ਬੜਾ ਜਿੰਦੀ ਜਾਗਦੀ ਮਿਸਾਲ ਹੋ, ਕਿਉਂਕਿ ਹੱਥ ਪ- ਜਿਹੜੇ ਨੇ ਨਾ ਹੁੰਦੇ ਹੋਏ ਵੀ ਤੁਸੀਂ ਇੱਥੇ ਬਿਲਕੁਲ ਅ, ਜਿਹੜੀ ਸੇਵਾ ਜਿਹੜੀ ਹੈ ਉਹ ਦ- ਮਤਲਬ ਲਗਾਤਾਰ ਜਾਰੀ ਰੱਖੀ ਹੋਈ ਹੈ। ਤਾਂ ਮੈਂ ਇਹ ਚਾਹੁੰਦਾ ਕਿ ਤੁਸੀਂ ਅਗਰ ਇੱਕ ਬਜ਼ੁਰਗ ਹੋਣ ਦੇ ਨਾਤੇ ਉਹਨਾਂ ਨੌਜਵਾਨਾਂ ਨੂੰ ਤੁਸੀਂ ਪ੍ਰੇਰਨਾ ਦੇਵੋ ਕਿ ਭਈ ਅ, ਇੱਥੇ ਗੁਰੂ ਘਰ ਦੇ ਵਿੱਚ ਆ ਕੇ ਕੀ ਕੀ ਪ੍ਰਾਪਤ ਹੋ ਸਕਦਾ ਹੈ, ਕੀ ਕੀ ਕਿਸ ਤਰ੍ਹਾਂ ਤੁਸੀਂ ਆ ਕੇ ਸੇਵਾ ਕਰ ਸਕਦੇ ਹੋ।
ਚਲੋ ਜੀ, ਸੇਵਾ ਤੋਂ ਬੱਚੇ ਸਾਡੇ ਆਪਣੇ ਵੀ ਘਰਾਂ ਦੇ ਵੀ ਹੈਗੇ ਆ, ਭਾਈ ਅਸੀਂ ਇਸ ਤਰ੍ਹਾਂ ਅਸੀਂ ਬਚਪਨ ਦੀ ਸੇਵਾ ਕੀਤੀ ਹੈ, ਨੌਕਰੀ ਦੇ ਵਿੱਚ ਵੀ ਕੀਤੀ ਹੈ, ਤੋਂ ਬਾਅਦ 'ਚ ਚਲੋ ਸਾਡੇ ਕੋਲ ਸੇਵਾ ਹੀ ਸੇਵਾ ਹੈ, ਹੋਰ ਕੁਛ ਨਹੀਂ।
ਜੀ ਜੀ। ਹੂੰ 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 ਹੂੰ। ਤੇ ਨੌਜਵਾਨਾਂ ਨੂੰ ਕੀ ਪ੍ਰੇਰਨਾ ਦਿਓ?
ਨੌਜਵਾਨ ਇਹੀ ਹੈ ਕਿ ਸੇਵਾ ਕਰੋ ਭਾਈ, ਸੇਵਾ ਕਰੋ, ਗੁਰੂ ਘਰ ਦੀ ਸੇਵਾ ਕਰੋ।
ਕਿਉਂਕਿ ਅੱਜ ਕੱਲ੍ਹ ਹਾਂ ਹੂੰ।
ਸੇਵਾ ਕਿਸੇ ਕਿਸਮਤ ਵਾਲੇ ਨੂੰ ਮਿਲਦੀ ਹੈ, ਤੇ ਗਲਤੀਆਂ ਹੁੰਦੀਆਂ ਨੇ ਇੱਥੇ, ਤੇ ਬਾਕੀ ਸੇਵਾ ਹੀ ਸੇਵਾ ਹੈ ਗੁਰੂ ਘਰ ਦੀ।
ਗਲਤੀਆਂ ਬਖਸ਼ਣ ਵਾਲਾ ਹੈ।
ਇਹ ਨਾਲ ਜਾਣ ਵਾਲੀ ਇਹੋ ਹੀ ਹੈ, ਬਾਕੀ ਦੁਨੀਆ ਦਾ ਸਭ ਕੁਝ ਰਹਿ ਜਾਊਗਾ, ਕੁਛ ਨਹੀਂ, ਸਭ ਝੂਠ ਹੀ ਹੈ।
ਕਿਆ ਬਾਕੀ ਦੁਨੀਆ ਦੇ ਵਿੱਚ ਕੁਛ ਨਹੀਂ। ਤੋ ਤੁਸੀਂ ਦੇਖਿਆ ਕਿ ਸਰਦਾਰ ਸੰਗਤ ਸਿੰਘ ਜੀ ਕਰੀਬ ਕਰੀਬ ਸੱਤਰ ਤੋਂ ਵੀ ਉੱਪਰ ਤੱਕ ਦੀ ਇਹਨਾਂ ਦੀ ਉਮਰ ਹੈ ਔਰ ਚੜ੍ਹਦੀ ਕਲਾ ਦੇ ਵਿੱਚ ਦੋਵੇਂ ਹੱਥ ਨਾ ਹੋਣ ਦੇ ਬਾਵਜੂਦ ਵੀ ਜਿਹੜਾ ਹੈ ਇੱਥੇ ਰੱਜ ਕੇ ਜਿਹੜੀ ਹੈ ਉਹ ਸੇਵਾ, ਨਿਸ਼ਕਾਮ ਸੇਵਾ ਜਿਹੜੀ ਹੈ ਇਸ ਗੁਰਦੁਆਰਾ ਗੁਰੂ ਘਰ ਦੇ ਵਿੱਚ, ਗੁਰਦੁਆਰਾ ਯਾਦਗਾਰ ਬਾਬਾ ਸੁੰਦਰ ਸਿੰਘ ਜੀ ਨੌਨਿਹਾਲ ਨੌਸ਼ਹਿਰਾ ਵਿਖੇ ਇਹ ਕਰਦੇ ਨੇ। ਔਰ ਇਹ ਇੱਕ ਬੜੀ ਵੱਡੀ ਮਿਸਾਲ ਨੇ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦੇ ਹੱਥ ਪੈਰ ਹੁੰਦੇ ਹੋਏ ਵੀ ਉਹ ਸੇਵਾ ਦੇ ਵਿੱਚ ਹਿੱਸਾ ਨਹੀਂ ਪਾਉਂਦੇ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਸ਼ਖਸੀਅਤਾਂ ਤੁਹਾਡੇ ਰੂਬਰੂ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਬਹੁਤ ਬਹੁਤ ਧੰਨਵਾਦ ਸੰਗਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ, ਬਹੁਤ ਬਹੁਤ ਸ਼ੁਕਰੀਆ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।